ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ ਵੱਡੀਆਂ ਐਚ ਐਫ ਬੜਾ ਤਾਜ਼ਾ ਸੂਈਆਂ ਵਿੱਚ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਮਨਦੀਪ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਆਪਣਾ ਆ ਗਿਆ ਬਖਤ ਚੀਮਿਆਂ ਤੋਂ ਬਖਤਗੜ੍ਹ ਨੂੰ ਜਾਂਦੇ ਹਾਂ।
ਬਾਗਪੜੇ ਸੜਕ ਤੇ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਪਚਾਸੀ ਛੇ ਸੌ ਨੱਬੇ ਅਠੱਤੀ ਨੌ ਸੌ ਸੋਲਾਂ।
ਪਚਾਸੀ ਛੇ ਸੌ ਨੱਬੇ ਅਠੱਤੀ ਨੌ ਸੌ ਠੀਕ ਆ।
ਅਠੱਤੀ ਨੌ ਸੋਲਾਂ। ਸੋਲਾਂ।
ਪਹਿਲਾ ਨੰਬਰ ਜਿਹੜੀ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਤੇ ਕਿੰਨੇ ਦਿਨ ਹੋ ਗਏ?
ਇਹ ਦੂਜਾ ਸੂਆ ਸੂਈ ਆ ਬਾਈ, ਚਾਰ ਕਿਲੋ ਸੂਈ ਨੂੰ।
ਚਾਰ ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਆ।
ਹਾਂ।
ਬੱਚਾ ਮੇਲ ਕਾਫ ਆ, ਨਾੜੂਆ ਨਾਲ ਆ ਹਨਾ, ਜੇਰ ਜਰੋਕਿਆ।
ਹਾਂ ਬੱਚਾ ਨਾੜੂ ਨਾਲ। ਇਹ ਜਮਾ ਓਕੇ ਗਰੰਟੀ।
ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ?
ਸਤਾਰਾਂ ਕਿਲੋ ਬੋਲਾ ਤੇਰਾ।
ਮੰਨ ਕੇ ਚੱਲੀਏ ਵੀ ਮਿਲਣ ਲੱਗ ਗਈ ਅੱਠ ਲੀਟਰ ਡੰਗ ਦੇ ਨਿਬੜਨਗੇ, ਵਧੂਗਾ ਘਟਦਾ ਤਾਂ ਨਹੀਂ?
ਹਾਂ ਹਾਂ, ਗਰੰਟੀ ਹੈ। ਵਾਧੂ ਵਾਧੂ ਘੱਟ ਦਾਂਗੇ।
ਚੋਣ ਚਵਾ ਦੀ ਓਕੇ ਆ।
ਪੂਰੀ ਜਮਾ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਝਾਰ ਧਾਰਾਂ ਇਹਦੀਆਂ ਤੇ ਮਗਰ ਥਣਾ ਮਾਰਦੀ ਵੀਰ, ਤੇ ਮੋਟਾ ਸਾਫ ਸੁਥਰਾ ਚੋਣਾ ਜਮਾ। ਸੋ ਦੇਖੋ, ਬਾਕੀ ਨਿਆਣਾ ਮੇਰੇ ਹਿਸਾਬ ਨਾਲ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ।
ਨਾ ਨਾ, ਜਮਾ ਸੀਲ ਆ ਬਈ, ਜੇ ਮਰਜ਼ੀ ਲੰਗੀ ਚੱਲ।
ਤੇ ਕੰਪੈਕਟ ਅੱਡਰਾ ਬਿਲਕੁਲ, ਨਾੜਾ ਵਗੈਰਾ ਦੇਖੋ ਹਵਾਨੇ ਤੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਅੰਦਾਜ਼ਾ ਇਹ ਲਾਈਏ ਆਪਾਂ ਕਿੰਨਾ ਦੁੱਧ ਪਾ ਦੂਗੀ ਵੀਰੇ?
ਆਹ ਦੋ ਬਈ ਪੱਚੀ ਛੱਬੀ ਲੀਟਰ।
ਠੀਕ ਹੈ, ਰੇਟ ਇਹਦਾ ਕੀ ਹੋਊਗਾ?
ਰੇਟ ਵੀ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਜੈ ਜਮਾ ਦੇ ਕੇ ਮੁੜਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂਈ ਵੀ ਆ, ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਬਿਲਕੁਲ ਵਾਜਬ ਹੋਊਗਾ। ਜਿਹੜਾ ਘਰੇ ਆ ਗਿਆ ਕਹਿੰਦਾ ਆਪਾਂ ਦੇ ਕੇ ਤੋਰਾਂਗੇ ਬੰਦੇ ਨੂੰ। ਪਿੱਛੇ ਬੱਚਾ, ਨਾੜੂਆ ਨਾਲ ਆ, ਜੇ ਰੋਕਿਆ, ਹਵਾਨੇ ਤੇ ਨਾੜਾ ਸਾਫ ਸੁਥਰੀਆਂ। ਵੀਰ ਕਹਿੰਦਾ ਹੋ ਸਕਦਾ ਅਠਾਰਾਂ ਉੱਨੀ ਹੋਵੇ, ਪਰ ਮੰਨ ਕੇ ਚੱਲੋ ਵੀ ਸਤਾਰਾਂ ਲੀਟਰ ਤੋਂ ਘੱਟ ਕਹਿੰਦਾ ਆਪਾਂ ਦਿੰਦੇ ਨਹੀਂ। ਅਠਾਰਾਂ ਸਤਾਰਾਂ ਅਠਾਰਾਂ ਇੰਨਾ ਆਰਾਮ ਨਾਲ ਹੋ ਜੂ, ਭਾਵੇਂ ਦੋ ਟਾਈਮ ਚਵਾਈ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੇਮੈਂਟ ਲਾਉਣੀ ਆ ਨਾ ਚਵਾ ਕੇ ਦੇਵਾਂਗੇ ਆਪਾਂ। ਤੇ ਜੇਰ ਵਗੈਰਾ ਡਾਨਾ, ਰੇਟ ਫੋਨ ਤੇ ਹੋਊ ਬਿਲਕੁਲ ਵਾਜਬ। ਕੱਦ ਕਾਠ ਵਗੈਰਾ ਦੇਖੋ ਤੇ ਬਿਲਕੁਲ ਕੰਪੈਕਟ ਆਰਡਰ ਦੀ ਬੈੜ ਆ। ਮੰਨ ਕੇ ਚੱਲੀਏ ਵੀ ਪੱਚੀ ਛੱਬੀ ਪੱਚੀ ਚੌਵੀ ਮੰਨ ਲਓ ਬੇਸ਼ੱਕ, ਪਰ ਪਾ ਦੂ ਪੱਚੀ ਤੋਂ ਪਲੱਸ ਦੁੱਧ ਪਾ ਦੇਣੇ ਨੇ। ਤੇ ਕੰਪੈਕਟ ਆਰਡਰ ਦੀ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਲਗਭਗ ਦੋ ਤੋਂ ਉੱਪਰ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ, ਕਿਉਂਕਿ ਸਵੇਰੇ ਆਪਾਂ ਨੂੰ ਪਤਾ ਹੈ ਘਰਾਂ ਛੇ ਸਾਢੇ ਛੇ ਵਜੇ ਆਮ ਨਾਰਮਲ ਚਵਾਈ ਹੁੰਦੀ ਆ। ਸੋ ਦੋਨੇ ਪਾਸੇ ਨਾੜਾਂ ਚੰਗੀਆਂ ਦਿਖਾਈ ਦਿੰਦੀਆਂ। ਸੋ ਦੇਖੋ ਸਾਫ ਸੁਥਰੀ ਤੇ ਕੱਦ ਕਾਠ ਸਾਈਜ਼ ਵਗੈਰਾ ਬਿਊਟੀ ਵਗੈਰਾ ਬਹੁਤ ਹੈ ਬੈਡ ਦੇ ਉੱਪਰ। ਤੇ ਵੀਰੇ ਦੂਜੇ ਨੰਬਰ ਜਿਹੜੀ ਬੈਡ ਦੇਖੀ ਨੇ, ਕਿਹੜਾ ਸੂਆ ਸੂਈ ਆ?
ਪਹਿਲਾਂ ਸੋ ਵੀ ਮੂੰਹ ਦੋ ਦੰਦਾ।
ਮੂੰਹੋਂ ਦੋ ਦੰਦ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਦਸ ਦਿਨ ਸਹੀ।
ਇਹਦੇ ਮਗਰੇ ਬੱਚਾ ਹਨਾ, ਘਰੇ ਸੂਈ ਆਪਣੇ?
ਮਗਰ ਬੱਸਾ ਜੀ। ਘਰੇ ਜਮਾ।
ਠੀਕ ਹੈ, ਦੁੱਧ ਕਿੰਨਾ ਇਸ ਵਕਤ?
ਦੁੱਧ ਦੇ ਥੱਲੇਗਾ ਬਾਈ ਕਿਲੋ ਤਿਆਰ।
ਬਾਈ ਕਿਲੋ ਜਮਾ ਹਾਜ਼ਰ, ਮਿਣ ਕੇ ਦੇ ਦਾਂਗੇ ਦੋ ਟਾਈਮ।
ਹਾਂ, ਬਾਈ ਕਿਲੋ ਜਮਾ ਹੈ। ਮੈਂ ਕਿ ਜਮਾ ਜਮਾ ਚੋਲ।
ਇਹਦਾ ਰੇਟ ਕੀ ਹੋਊਗਾ?
ਇਹ ਵੀ ਫੋਨ ਤੇ ਕਰਾਂਗੇ।
ਠੀਕ ਹੈ, ਕਿੰਨਾ ਮੰਨ ਕੇ ਚੱਲੇ ਵੀ ਪਾ ਦੂ ਵੱਧ ਤੋਂ ਵੱਧ?
ਦੁੱਧ ਪਾ ਦੋ ਪੱਚੀ ਛੱਬੀ ਕਿਲੋ ਵੀ।
ਪੱਚੀ ਛੱਬੀ ਕਿਲੋ ਆਰਾਮ ਨਾਲ ਪਾ ਦੂ।
ਹਾਂ ਹਾਂ, ਅੰਦਰੋਂ ਅਜੇ ਮੈਡਮ ਕੋਲ ਹੁਣ ਚੱਲਿਆ ਮੈਂ।
ਧਾਰਾ ਤੂੰ ਰੋਕੇ ਜੇ।
ਹਾਂ, ਤਾਂ ਓਕੇ।
ਸੋ ਵੀਰੋ ਚਵਾਈ ਵਗੈਰਾ ਦੇਖ ਸਕਦੇ ਬੈਠ ਦੀ, ਇਹਦੀ ਵੀ ਪੂਰੀ ਸਾਫ ਸੁਥਰੀ ਚੋਣ ਚਵਾਈ ਹੈ। ਦੇਖੋ ਆਪਾਂ ਨਿਆਣਾ ਨਹੀਂ ਪਾਇਆ ਹੋਇਆ ਸੀ ਬਹਿ ਕੇ ਮਾਰਦੀ ਮਗਰ ਤਰ੍ਹਾਂ ਚ ਮਾਰਦੀ।
ਹਟ ਜਾ।
ਬਸ ਠੀਕ ਆ ਵੀਰੇ, ਓਕੇ। ਸੋ ਧਾਰਾਂ ਵਗੈਰਾ ਪੂਰੀਆਂ ਓਕੇ ਆ ਤੇ ਪੱਚੀ ਤੋਂ ਪਾਰ ਪਾਰ ਮੰਨ ਕੇ ਚਲੇ ਭਾਦੂ ਰਾਮ ਨਾਲ, ਹਨਾ?
ਹਾਂ ਹਾਂ, ਪੱਚੀ ਦੇ ਬਾਅਦ ਪਾ ਦੋ।
ਬਾਈ ਲੀਟਰ ਹਾਜ਼ਰ ਆ ਜਮਾ।
ਹਾਂ, ਜਮਾ ਹਾਜ਼ਰ।
ਤੇ ਮੈਲਾ ਲੱਗੀ ਮਾਰਨ ਲੱਗੀ ਪਈ ਹੈ ਨਾ, ਤੋਰੀ ਬਾਹਰ ਨੂੰ।
ਹਾਂ ਹਾਂ ਹਾਂ, ਜਮਾ ਸਾਫ ਹੋਣਾ।
ਸੋ ਵੀਰੋ ਮੈਲਾ ਮਾਰੀ ਜਾਂਦੀ ਹੈ, ਕੋਈ ਧੜਕੂ ਨਹੀਂ, ਜੇਰ ਵਗੈਰਾ ਦਾ ਹੋਰ ਨਹੀਂ। ਤੇ ਪਿਓਰ ਐਚ ਐਫ ਬਰੀਡ ਦੀ ਬੱਚੀ ਆ, ਪਿੱਛੇ ਇਹਦੇ ਬੱਚਾ ਮੇਲ ਕਾਫ, ਜੇਰ ਵਗੈਰਾ ਡਨ ਆ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਬੱਚੀ ਆ ਪਲੂਣ, ਪਹਿਲਾ ਸੂਆ, ਮੂੰਹੋਂ ਦੋ ਦੰਦ, ਬਾਈ ਲੀਟਰ ਦੁੱਧ ਜਮਾ ਨੈਟ ਹਾਜ਼ਰ ਆ। ਗਿਆਰਾਂ ਲੀਟਰ ਇੱਕ ਟਾਈਮ ਦਾ ਦੁੱਧ ਤੁਹਾਨੂੰ ਮਿਣ ਕੇ ਦਿੱਤਾ ਜਾਊ, ਬਾਈ ਲੀਟਰ ਹਾਜ਼ਰ, ਪੱਚੀ ਤੋਂ ਪਾਰ ਦੁੱਧ ਪਾ ਦੂਗੀ। ਹਵਾਨੇ ਤੇ ਨਾੜਾਂ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ ਤੇ ਬਾਕੀ ਬੋਦੀ ਵਾਲੀ ਵਹਿੜਾ ਦੇਖੋ, ਕੱਦ ਕਾਠ ਜਿੰਦ ਜਾਨ ਤੇ ਬਰੀਕਿਆਂ ਦੇ ਵਿੱਚ ਆ ਬੈੜ ਪੂਰੀ, ਸਾਈਜ਼ ਪੂਰਾ ਫੁੱਲ ਆ, ਸੂਈ ਸਵਾਈ। ਸੋ ਆਪਾਂ ਦੋ ਵਹਿੜਾਂ ਤੁਹਾਨੂੰ ਦਿਖਾਤੀ, ਇੱਕ ਪਲੂਣ ਤੇ ਇੱਕ ਦੂਜਾ ਸੂਆ। ਸੂਈਆਂ ਸਵਾਈਆਂ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਖਰੀਦਦਾਰੀ ਕਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।